ਨੀ welcome ਤੈਨੂੰ, ਅੱਗੇ ਜਾ ਕੇ ਪੈਣੀ ਆਗੀ ਤਿਲਕਣ ਤੈਨੂੰ। ਫਿਕਰਾਂ ਦੇ ਵਿੱਚ ਤੇਰੀ ਲੰਘ ਜੂ ਉਮਰ, ਫਿਕਰਾਂ ਦੇ ਵਿੱਚ ਤੇਰੀ ਲੰਘ ਜੂ ਉਮਰ, ਬਿਨ ਫਿਕਰਾਂ ਤੋਂ ਕਿਸੇ ਰਾਤ ਸੌਣਾ ਨੀ। ਆਣੀ ਜਵਾਨੀ ਤੂੰ ਆ ਤਾਂ ਗਈ ਏ, ਤੈਨੂੰ ਕੁਝ ਵੀ ਗਰੀਬ ਤੋਂ ਨਸੀਬ ਹੋਣਾ ਨੀ। ਆਣੀ ਜਵਾਨੀ ਏ ਨੀ welcome ਤੈਨੂੰ। ਮਹਿਫਲਾਂ ਤੇ ਸ਼ੋਹਰਤਾਂ ਨੇ ਦੇਣਾ ਨੀ ਨਜ਼ਾਰਾ ਤੈਨੂੰ, ਪੈਸੇ ਬਿਨਾਂ ਇਸ ਝੂਠੇ ਜੱਗ ਨੇ। ਮਹਿਫਲਾਂ ਤੇ ਸ਼ੋਹਰਤਾਂ ਨੇ ਦੇਣਾ ਨੀ ਨਜ਼ਾਰਾ ਤੈਨੂੰ, ਪੈਸੇ ਬਿਨਾਂ ਇਸ ਝੂਠੇ ਜੱਗ ਨੇ। ਲੁੱਟ ਲੈਣਾ ਤੈਨੂੰ ਪੱਲੇ ਸੱਟਣਾ ਨੀ ਕੱਖ ਇਸ ਬੇਰੁਜ਼ਗਾਰੀ ਵਾਲੇ ਠੱਗ ਨੇ। ਮਿਹਨਤੀ ਕਮਾਈ ਪੂੰਜੀ ਪੈ ਜੂਗੀ ਬੇਕਾਰ, ਮਿਹਨਤੀ ਕਮਾਈ ਪੂੰਜੀ ਪੈ ਜੂਗੀ ਬੇਕਾਰ, ਬਿਨ ਪੈਸੇ ਤੈਨੂੰ ਕੰਮ ਵੀ ਤੇ ਆਉਣਾ ਨੀ। ਅਣ ਜਵਾਨੀ ਏ ਤੂੰ ਆ ਤਾਂ ਗਈ ਏ, ਤੈਨੂੰ ਕੁਝ ਵੀ ਗਰੀਬ ਤੋਂ ਨਸੀਬ ਹੋਣਾ ਨੀ। ਆਣੀ ਜਵਾਨੀ ਏ ਨੀ welcome ਤੈਨੂੰ। ਸਾਡੀ ਤਾਂ ਗਰੀਬੜਾਂ ਦੀ ਕਾਹਦੀ ਏ ਜਵਾਨੀ, ਕਦੋਂ ਲੰਘ ਜਾਂਦੀ ਪਤਾ ਨਹੀਂ ਲੱਗਦਾ। ਭਰੀ ਹੀ ਜਵਾਨੀ ਚ ਗਰੀਬੜਾ ਜਿਹਾ ਮੁੰਡਾ ਬਣ ਜਾਂਦਾ ਏ ਗੁਲਾਮ ਇਸ ਜੱਗ ਦਾ। ਭਰੀ ਹੀ ਜਵਾਨੀ ਚ ਗਰੀਬੜਾ ਜਿਹਾ ਮੁੰਡਾ ਬਣ ਜਾਂਦਾ ਏ ਗੁਲਾਮ ਇਸ ਜੱਗ ਦਾ। Wazidkiਆਂ ਦੇ ਸੌਂਕੀ ਤੈਨੂੰ ਕਹੇ ਕਿਉਂ ਜਵਾਨੀ, Wazidkiਆਂ ਦੇ ਸੌਂਕੀ ਤੈਨੂੰ ਕਹੇ ਕਿਉਂ ਜਵਾਨੀ, ਜਿਹਨੇ ਸਹਿ ਤੈਨੂੰ ਕਦੇ ਰੱਜ ਕੇ ਵਤਾਉਣਾ ਨੀ। ਅਣੀ ਜਵਾਨੀ ਏ ਤੂੰ ਆ ਤਾਂ ਗਈ ਏ, ਤੈਨੂੰ ਕੁਝ ਵੀ ਗਰੀਬ ਤੋਂ ਨਸੀਬ ਹੋਣਾ ਨੀ। ਆਣੀ ਜਵਾਨੀ ਏ ਨੀ welcome ਤੈਨੂੰ। Thank you, ਧੰਨਵਾਦ।
ਜਿਹੜੇ ਇੱਥੇ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚੇ ਨੇ, ਭਾਵੇਂ ਉਹ ਬੱਚਾ ਹੈ, ਭਾਵੇਂ ਸ਼ੌਂਕੀ ਵਰਗੇ ਸਾਡੇ ਭਰਾ ਨੇ ਜਿਨ੍ਹਾਂ ਨੇ ਗਾਉਣੇ ਆ, ਕਿਉਂਕਿ ਤਾੜੀ ਤੇ ਸ਼ਹੀਦ ਕਰਤਾਰ ਕਰਤਾਰ ਸਿੰਘ ਸਰਾਭਾ ਯਾਦਗਾਰੀ ਪਾਰਕ ਦੇ ਜਿਹੜੇ ਇੱਥੋਂ ਦੇ ਸਰਪ੍ਰਸਤ ਨੇ ਸਮਾਜ ਭਲਾਈ ਕਲੱਬ ਦੇ, ਅੱਜ ਉਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਪਿਛਲੇ ਸਾਲ ਵੀ ਤੇ ਹਰ ਸਮਾਗਮ ਦੇ ਵਿੱਚ।
ਅੱਜ ਦੇ ਇਸ ਧੀਆਂ ਦੀ ਲੋਹੜੀ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਪੰਚ, ਸਰਪੰਚ, ਵੱਖ-ਵੱਖ ਸੰਸਥਾਵਾਂ ਦੇ ਪ੍ਰਧਾਨ ਵਿੱਚ ਪਹੁੰਚਣ ਤੇ ਔਰ ਵਧਾਈ ਦਿੰਦਾ ਲੋਕ ਭਲਾਈ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਡਾਕਟਰ ਪਰਮਿੰਦਰ ਹਮੀਦੀ ਜੀ, ਫਿਰੋਜ਼ ਖਾਨ ਜੀ ਔਰ ਸਾਡੀ ਭੈਣ ਬਲਜਿੰਦਰ ਕੌਰ ਔਰ ਹੋਰ ਜਿੰਨੇ ਵੀ ਅਹੁਦੇਦਾਰ ਨੇ, ਸਾਰੇ ਵਧਾਈ ਦੇ ਪਾਤਰ ਨੇ। ਜਿਹੜੇ ਇਹ ਪ੍ਰੋਗਰਾਮ ਪਹਿਲਾਂ ਵੀ ਪਿਛਲੇ ਸਾਲ ਇਹਨਾਂ ਨੇ ਕੀਤਾ ਸੀਗਾ ਤੇ ਇਹਨਾਂ ਨੇ ਕਿਹਾ ਸੀਗਾ, ਵਾਅਦਾ ਕੀਤਾ ਸੀਗਾ ਵੀ ਹਰ ਸਾਲ ਇੱਥੇ ਆਪਾਂ ਪ੍ਰੋਗਰਾਮ ਕਰਾਂਗੇ। ਸੋ ਅਸੀਂ ਆਪਣੇ ਕਲੱਬ ਵੱਲੋਂ ਸ਼ਹੀਦਾਂ ਦੀ ਸੁੱਖ ਸਹੂਲਤ ਜੋ ਅਸੀਂ ਦੇ ਸਕਦੇ ਸੀ ਪ੍ਰਦਾਨ ਕਰੀ ਸੀ। ਸੋ ਇਸ ਵਾਰ ਬਜ਼ੁਰਗਾਂ ਦੇ ਚਲਾ ਰਹੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਨਾਲ ਦੀ ਨਾਲ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਡਾਕਟਰ ਸਾਹਿਬ।